ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਸਰਦੀਆਂ ਦੀ ਸਪੈਸ਼ਲ ਗੁੜ ਤੇ ਮੂੰਗਫਲੀ ਦੀ ਗੱਚਕ, ਜੋ ਕਿ ਬਹੁਤ ਹੀ ਵਧੀਆ ਬਣੂਗੀ, ਕ੍ਰਿਸਪੀ ਤੇ ਮਾਰਕੀਟ ਸਟਾਈਲ ਆਪਾਂ ਬਣਾ ਕੇ ਤਿਆਰ ਕਰਾਂਗੇ। ਦੇਖ ਸਕਦੇ ਹੋ ਤੁਸੀਂ ਕਿੰਨੀ ਕ੍ਰਿਸਪੀ ਆ, ਬਹੁਤ ਹੀ ਵਧੀਆ ਬਣੂਗੀ। ਬਹੁਤ ਜਣਿਆਂ ਦੀ ਸ਼ਿਕਾਇਤ ਹੁੰਦੀ ਹੈ ਕਿ ਇਹ ਬਹੁਤ ਸੌਫਟ ਹੋ ਜਾਂਦੀ ਹੈ, ਚਿਊਈ ਹੋ ਜਾਂਦੀ ਹੈ। ਆਪਾਂ ਬਿਲਕੁਲ ਪਰਫੈਕਟ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਕਰੰਚੀ, ਕ੍ਰਿਸਪੀ, ਪਰਫੈਕਟ ਟੈਕਸਚਰ ਆਊਗਾ ਅੰਦਰੋਂ ਵੀ। ਚਲੋ ਕਰਦੇ ਹਾਂ ਫਿਰ ਸ਼ੁਰੂ। ਸਭ ਤੋਂ ਪਹਿਲਾਂ ਇੱਥੇ ਤੁਸੀਂ ਕੋਈ ਵੀ ਪਲੇਟ ਲੈ ਲਿਓ ਜਾਂ ਫਿਰ ਕੁਛ ਵੀ ਲੈ ਲਿਓ, ਉਹਦੇ ਉੱਤੇ ਬਟਰ ਪੇਪਰ ਰੱਖ ਲਿਓ। ਜੇ ਬਟਰ ਪੇਪਰ ਨਹੀਂ ਹੈਗਾ ਤਾਂ ਘਿਓ ਦੇ ਨਾਲ ਚੰਗੀ ਤਰੀਕੇ ਦੇ ਨਾਲ ਗਰੀਸ ਕਰ ਦਿਓ। ਗਰੀਸ ਬਹੁਤ ਹੀ ਵਧੀਆ ਤਰੀਕੇ ਨਾਲ ਹੋਣਾ ਚਾਹੀਦਾ ਹੈ। ਤੇ ਨਾਲ ਹੀ ਵੇਲਣੇ ਨੂੰ ਵੀ ਗਰੀਸ ਕਰ ਦਿਓ। ਤੇ ਇੱਥੇ ਕੜਾਹੀ ਦੇ ਵਿੱਚ ਮੈਂ ਇੱਕ ਕੌਲੀ ਗੁੜ ਪਾਇਆ ਆ, 120 ਗ੍ਰਾਮ ਇਹ ਗੁੜ ਆ, ਥੋੜ੍ਹਾ ਜਿਹਾ ਕੁੱਟ ਕੇ ਪਾਇਆ ਗੁੜ ਮੈਂ। ਤੇ ਨਾਲ ਹੀ ਇੱਕ ਚਮਚ ਦੇਸੀ ਘਿਓ ਪਾ ਕੇ ਆਪਾਂ ਇਹਨੂੰ ਜਿਹੜਾ ਪਿਘਲਾਵਾਂਗੇ ਗੁੜ ਨੂੰ। ਬਿਲਕੁਲ ਘੱਟ ਗੈਸ 'ਤੇ ਆਪਾਂ ਪਿਘਲਾਉਣਾ ਆ, ਕਿਉਂਕਿ ਜੇ ਹਲਕਾ ਜਿਹਾ ਵੀ ਸੜ ਗਿਆ ਤੇ ਆਪਣੀ ਗੱਚਕ ਦੇ ਵਿੱਚ ਬਹੁਤ ਹੀ ਅਜੀਬ ਜਿਹਾ ਸਵਾਦ ਆਊਗਾ। ਤੇ ਆਪਾਂ ਇਹਨੂੰ ਹੌਲੀ ਹੌਲੀ ਜਿਹੜਾ ਆ ਮੈਲਟ ਕਰਾਂਗੇ। ਤੇ ਕੋਲੇ ਇੱਥੇ ਮੈਂ ਪਾਣੀ ਰੱਖ ਲਿਆ ਆ, ਪਾਣੀ ਦੇ ਵਿੱਚ ਆਪਾਂ ਇਹਨੂੰ ਪਾ ਕੇ ਚੈੱਕ ਕਰਾਂਗੇ। ਇਹ ਦੇਖੋ ਮੈਲਟ ਹੋ ਚੁੱਕਿਆ ਆਪਣਾ ਗੁੜ, ਕਿੰਨਾ ਵਧੀਆ ਰੰਗ ਇਹਦਾ ਆ ਚੁੱਕਿਆ ਆ, ਬਿਲਕੁਲ ਵੀ ਸੜਿਆ ਨਹੀਂ ਹੈਗਾ। ਘੱਟ ਗੈਸ 'ਤੇ ਹੀ ਆਪਾਂ ਸਾਰੀ ਰੈਸਪੀ ਨੂੰ ਬਣਾਉਣਾ ਆ। ਤੇ ਹੁਣ ਆਪਾਂ ਇਹਨੂੰ ਜਿਹੜਾ ਚੈੱਕ ਕਰਾਂਗੇ। ਕੌਲੀ ਦੇ ਵਿੱਚ ਆਪਣਾ ਜਿਹੜਾ ਨਾਰਮਲ ਪਾਣੀ ਆ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾ ਕੇ ਤੇ ਆਪਾਂ ਸਾਈਡ 'ਤੇ ਰੱਖਾਂਗੇ, ਥੋੜ੍ਹਾ ਠੰਡਾ ਹੋਣ ਦੇਵਾਂਗੇ। ਤੇ ਇਹ ਬਿਲਕੁਲ ਟੁੱਟਣਾ ਚਾਹੀਦਾ, ਜਿੱਦਾਂ ਟੌਫੀ ਨਹੀਂ ਟੁੱਟਦੀ ਉੱਦਾਂ ਟੁੱਟਣਾ ਚਾਹੀਦਾ ਆ। ਤੇ ਜੇ ਉੱਦਾਂ ਨਹੀਂ ਟੁੱਟੂਗਾ ਤਾਂ ਫਿਰ ਆਪਾਂ ਹੋਰ ਪਕਾਉਣਾ ਆ। ਤੇ ਇਹ ਆਪਣਾ ਟੁੱਟ ਰਿਹਾ, ਇਸ ਲਈ ਆਪਾਂ ਇਹਦੇ ਵਿੱਚ ਹੁਣ ਇੱਕ ਕੌਲੀ 120 ਗ੍ਰਾਮ ਜਿਹੜਾ ਆ ਭੁੰਨੀ ਹੋਈ ਮੂੰਗਫਲੀ ਪਾਈ ਆ। ਭੁੰਨੀ ਹੋਈ ਮੂੰਗਫਲੀ ਦੀ ਛਿੱਲੜ ਵੀ ਲਾਹ ਲਈ ਆ। ਮੂੰਗਫਲੀ ਭੁੰਨ ਕੇ ਪਾਉਣੀ ਆ, ਜੇ ਕੱਚੀ ਹੋਊਗੀ ਤਾਂ ਸਵਾਦ ਬਹੁਤ ਹੀ ਅਜੀਬ ਆਊਗਾ। ਤੇ ਬਸ ਪਾ ਕੇ ਨਾਲ ਹੀ ਚਲਾ ਦੇਣਾ ਹੈ। ਤੇ ਦੇਖੋ ਇਕੱਠਾ ਹੋਣਾ ਸ਼ੁਰੂ ਹੋ ਗਿਆ ਆ। ਤੇ ਹੁਣ ਆਪਾਂ ਫਟਾਫਟ ਇਹਨੂੰ ਬਟਰ ਪੇਪਰ 'ਤੇ ਕੱਢ ਲੈਣਾ ਆ ਤੇ ਚੰਗੇ ਤਰੀਕੇ ਨਾਲ ਮਲਣਾ ਆ। ਤੇ ਜੇ ਤੁਸੀਂ ਬਟਰ ਪੇਪਰ 'ਤੇ ਨਹੀਂ ਕੱਢਣ ਦੇ ਤਾਂ ਥੋੜ੍ਹਾ ਜਿਹਾ ਠੰਡਾ ਕਰ ਲਿਓ। ਤੇ ਇਹਦੇ ਉੱਤੇ ਜਿਹੜਾ ਆ ਕੋਈ ਵੀ ਦੂਜਾ ਬਟਰ ਪੇਪਰ ਰੱਖ ਕੇ ਵੇਲ ਲੈਣਾ ਹੈ ਹਲਕਾ ਹਲਕਾ। ਤੇ ਫਟਾਫਟ ਇਹਦੇ ਉੱਤੇ ਕੱਟ ਲਗਾ ਦੇਣੇ ਆ, ਕਿਉਂਕਿ ਇਹ ਬਾਅਦ ਚੋਂ ਕੱਟਦੀ ਨਹੀਂ ਹੈਗੀ, ਇਸ ਲਈ ਪਹਿਲੇ ਕੱਟ ਲਗਾ ਦੇਣੇ ਆ। ਤੇ ਥੋੜ੍ਹਾ ਟਾਈਮ ਇੱਦਾਂ ਹੀ ਛੱਡ ਦੇਣਾ ਹੈ ਤੇ ਇਹ ਵਧੀਆ ਜੰਮ ਜੂਗੀ। ਤੇ ਦੇਖੋ ਕਿੰਨਾ ਵਧੀਆ ਕ੍ਰਿਸਪੀ ਕਰੰਚੀ ਆ ਇਹ, ਬਹੁਤ ਹੀ ਵਧੀਆ ਆਪਣੀ ਇਹ ਗੱਚਕ ਬਣ ਕੇ ਤਿਆਰ ਆ। ਜ਼ਰੂਰ ਇਹ ਸਰਦੀਆਂ ਦੇ ਵਿੱਚ ਬਣਾਇਓ ਤੇ ਖਾਇਓ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।